ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ Blog ਦੇ ਵਿੱਚ। ਤੇ Blog ਲੇਟ ਹੋ ਗਏ ਕਿਉਂਕਿ because ਮੈਂ ਥੋੜ੍ਹਾ ਜਿਹਾ ਬਿਜੀ ਸੀ। ਤੇ ਅੱਜ ਆਪਾਂ ਮਿੱਤਰੋ ਆਪਣੀ 0032 ਕੱਢੀ ਆ ਬਾਹਰ। ਤੇ ਪਹਿਲਾਂ ਤਾਂ ਰੇਤਾ ਦੇਖੋ ਕਿੰਨੀ ਗੰਦੀ ਹੋਈ ਪਈ ਆ ਯਾਰ। ਇਹਦੇ ਹੁਣ ਪਾਣੀ ਮਾਰਾਂਗੇ, ਉਦੋਂ ਬਾਅਦ ਦੇ ਵਿੱਚ ਅੱਜ ਸ਼ੇਰੂ ਦਿਖਾ ਕੇ ਲਾਉਣਾ ਯਾਰ ਆਪਣਾ ਨਾ। ਸ਼ੇਰੂ ਗਾਈਸ ਬਿਮਾਰ ਚੱਲੀ ਜਾਂਦਾ ਸੀ ਬਹੁਤ ਦਿਨਾਂ ਦਾ, ਉਹਦੀ ਅੱਖਾਂ ਦੇ ਵਿੱਚ ਚਿੱਟੀ ਜਿਹੀ ਪੱਟੀ ਬਣ ਗਈ, ਜਿਹਦੇ ਕਰਕੇ ਉਹਨੂੰ ਦਿਖਾਈ ਨਹੀਂ ਦਿੰਦਾ। 5 ਦਿਨ ਹੋ ਗਏ। ਉੱਧਰਲੇ ਪਾਸੇ ਥੋੜ੍ਹਾ ਜਿਹਾ ਜ਼ਿਆਦਾ ਰੁੱਝਾ, ਮੈਂ ਅੱਜ ਫੇਰ ਇਹਨੂੰ ਹਸਪਤਾਲ ਲੈ ਕੇ ਚੱਲੇ ਆ। ਇੱਕ ਵਾਰ ਉਹਤੇ ਪਾਣੀ ਮਾਰਦਾ, ਤੁਹਾਨੂੰ ਸਾਰੀ ਗੱਲਬਾਤ ਆਪਾਂ ਰਾਹ ਦੇ ਵਿੱਚ ਦੱਸਾਂਗੇ। ਵਿੱਚ ਥੋੜ੍ਹੇ ਛਾਲੇ ਛੂਲੇ ਜਿਹੇ ਹੋ ਗਏ, ਤਾਂ ਕਰਕੇ ਅੱਖਾਂ ਦੇਖੋ ਬੰਦ ਹੀ ਰੱਖਦਾ ਜਮਾਂ, ਗੱਡਾਂ ਗੁੱਡਾਂ ਜਿਹੀਆਂ ਆਈਆਂ ਪਈਆਂ ਹੁਣ। ਤੇ ਇਹਦਾ ਟਰੀਟਮੈਂਟ ਚੱਲੀ ਜਾਂਦਾ, ਉਹਦੇ 'ਚ ਰੁੱਝੇ ਹੋਏ ਆ। ਮਿੱਤਰੋ ਆਪਾਂ ਕੁੱਤੇ ਦੀਆਂ, ਆਪਣੇ ਵਾਲੇ ਸ਼ੇਰੂ ਦੀਆਂ ਅੱਖਾਂ ਉੱਖਾਂ ਨਹੀਂ ਮਿੱਤਰੋ, ਆਪਾਂ ਆਪਣੇ ਸ਼ੇਰੂ ਦੀਆਂ ਅੱਖਾਂ ਧੋ ਧੂ ਕੇ ਕੇਰਾਂ ਜਮਾਂ ਉਹਨੂੰ ਸਾਫ਼ ਕਰਕੇ ਇੱਕ ਨੰਬਰ ਮਾਹੌਲ ਕਰਕੇ ਆਪਾਂ ਕਰਤੀ ਗੱਡੀ ਸਿੱਧੀ। ਆਪਣੇ ਨੇੜੇ ਇੱਥੇ ਹਸਪਤਾਲ ਪੈਂਦਾ ਠੀਕਰੀ ਵਾਲਾ ਵੱਡਾ, ਤੇ ਸਰਕਾਰੀ ਵੀ ਆ ਤੇ ਬਾਕੀ ਡਾਕਟਰ ਵੀ ਉੱਥੇ ਬਹੁਤ ਚੰਗੇ ਆਗੇ। ਤੇ ਜਾ ਕੇ ਦੇਖਦੇ ਆ। ਅੱਜ ਪਹਿਲਾਂ ਵੀ ਟਰੀਟਮੈਂਟ ਇਹਦਾ ਲਗਭਗ ਉੱਥੇ ਹੀ ਹੁੰਦਾ ਰਿਹਾ, ਤੇ ਹੁਣ ਉਹਨਾਂ ਨੇ 5 ਦਿਨਾਂ ਦੀ ਆਪਾਂ ਨੂੰ ਦਵਾਈ ਦਿੱਤੀ ਸੀਗੀ। ਤੇ ਹੁਣ ਦੇਖਦੇ ਆਂ ਵੀ ਕੀ ਗੱਲਬਾਤ ਬਣਦੀ ਆ। ਇੱਕ ਵਾਰ ਉੱਧਰ ਪਾਉਣੇ ਆ ਜਾਲੇ। ਫਾਈਨਲੀ ਮਿੱਤਰੋ ਹਸਪਤਾਲ ਚੋਂ ਵਾਪਸੀਆਂ ਕਰ ਲਈਆਂ ਸੀ, ਤੇ ਡਾਕਟਰ ਕਹਿੰਦੇ ਵੀ ਦਵਾਈ ਜਿਹੜੀ ਉਹ ਆ, ਜਿਹੜੀ ਪਹਿਲਾਂ ਦਿੱਤੀ ਸੀ, ਉਹ ਇਹਦੀ ਦਵਾਈ ਆ ਰਿਪੀਟ ਹੀ ਚੱਲੂਗੀ। ਤੇ ਟੈਬਲੇਟ ਇੱਕ ਆਪਣੇ ਕੋਲ ਖਤਮ ਹੋ ਗਈਆਂ ਸੀਗੀਆਂ ਇਹਦੀਆਂ, ਉਹ ਟੈਬਲੇਟ ਆਪਾਂ ਲਿਆਂਦੀਆਂ, ਗੋਲੀਆਂ ਲੈ ਆਂਦੀਆਂ, ਡ੍ਰੌਪਸ ਇਹਦੇ ਹਜੇ ਪਏ ਨੇ। ਤੇ ਉਹ ਕਹਿੰਦੇ ਵੀ ਮਹੀਨੇ ਤੱਕ ਚੱਲੂਗੀ ਨਿਗਾਹ। ਤਾਂ ਫਿਲਹਾਲ ਡਾਕਟਰ ਕਹਿੰਦਾ ਯਾਰ ਵੀ ਜਦੋਂ ਲੈਂਜ ਇਹਦੇ ਸਾਫ਼ ਹੋ ਗਏ ਹਨਾ, ਫਿਰ ਪਤਾ ਲੱਗੂ। ਵੀ ਲਗਭਗ ਸਾਨੂੰ ਇਹ ਲੱਗਦਾ ਵੀ 80 ਤੋਂ 90% ਤਾਂ ਵੀ ਸਹੀ ਆ, ਨਿਗਾਹ ਨੂੰ ਕੋਈ ਹੋਇਆ ਨਹੀਂ ਹੁੰਦਾ ਯਾਰ। ਇਹ ਐਂ ਜੋ ਹਨਾ ਕੰਮ ਭੈਣ ਆਪਦਾ ਵੀ ਜੀ ਨਹੀਂ ਕਰ ਰਿਹਾ ਕੋਈ ਕੰਮ ਜਿਹਾ ਕਰਨਾ ਹੁੰਦਾ ਵੀ ਯਾਰ ਕਿਹੜੇ ਵੇਲੇ ਚੱਲ ਠੀਕ ਹੋਵੇ ਹਨਾ। ਨਿੱਕਾ ਜਿਹਾ ਪਾਲਿਆ ਕਰਕੇ ਮੋਹ ਹੋ ਜਾਂਦਾ, ਤੈਨੂੰ ਪਤਾ ਹਨਾ। ਤੇ ਹੁਣ ਇੱਕ ਹੋਰ ਘਾਟਾ ਜ਼ਿੰਦਗੀ 'ਚ ਚੱਲ ਰਿਹਾ ਆਪਣਾ ਗਾਇਸ, ਫੋਨ ਖੜ ਗਿਆ ਸੀ ਆਪਣੇ ਵਾਲਾ S20 ਤੇ ਲਾਇਆ ਫੋਨ, ਕਹਿੰਦੇ ਸਰੈਂਡਰ ਕਰ ਗਿਆ। ਹਫ਼ਤਾ ਦਾ ਐਡਮਿਟ ਹੀ ਰਿਹਾ ਉਹ ਇਹਨਾਂ ਕੋਲ, ਦੁਕਾਨ ਵਾਲਿਆਂ ਕੋਲ। ਅੱਜ ਹੁਣ ਮੈਂ ਪੁੱਛਿਆ ਵੀ ਕੀ ਬਣਦਾ, ਮਾੜਾ ਮੋਟਾ ਵੀ ਦਊ ਕੋਈ ਬਾਹਰ ਉਤਰ। ਹੁਣ ਉਹ ਵੀ ਫੜ ਹੀ ਲਿਆਉਣੇ ਆ। ਉਹ ਕਹਿੰਦੇ ਵੀ ਡੈੱਡ ਹੋ ਗਿਆ, ਸੌਂ ਗਿਆ ਉਹਦਾ। ਕਹਿੰਦਾ ਵੀ ਉਹਦਾ ਫੋਨ ਲਓ ਹੋਰ ਭਾਈ, ਪੈਸੇ ਲਾਓ, ਇਹ ਨਹੀਂ ਚੱਲਦਾ। ਐਂ ਹੋ ਗਿਆ ਯਾਰ, ਕੰਮ ਟੇਢਾ ਹੋ ਗਿਆ। ਮੈਂ ਨਾ ਪੁੱਛੋ ਨਾ ਯਾਰ, ਨੁਕਸਾਨ ਹੀ ਚੱਲ ਰਿਹਾ ਫਿਲਹਾਲ ਤਾਂ ਅੱਜ ਕੱਲ੍ਹ ਲਾਈਫ 'ਚ। ਹੁਣ ਇੱਕ ਵਾਰ ਆਪਾਂ ਆਰ ਕੇ ਵਾਲਿਆਂ ਨੂੰ ਆਪਾਂ ਫੋਨ ਲੈ ਕੇ ਆਈਏ ਆਪਣਾ ਪਕੜ ਕੇ, ਕੀ ਗੱਲਬਾਤ ਆ। ਗੱਡੀ ਆਪਾਂ ਸਟਾਰਟ ਹੀ ਛੱਡ ਜਾਂਗੇ ਕਿਉਂਕਿ ਵਿੱਚ ਸ਼ੇਰੂ ਬੈਠਾ ਨਾ, ਗਰਮੀ ਆ ਯਾਰ ਫਿਰ ਵੀ। ਇਹਨੂੰ ਮੈਂ ਇੱਥੇ ਕਰਕੇ ਸਾਈਡ ਤੇ ਲਾਉਣਾ ਕਰੀ, ਇਹਨੂੰ ਇੱਥੇ ਕਰਕੇ ਪਾਰਕ ਵਿਚਾਲੇ ਜੇ ਆਪਾਂ ਤੇ ਹੁਣ ਲੈ ਕੇ ਆਉਣਾ। ਤੇ ਸ਼ੇਰੂ ਗਾਇਸ, ਸ਼ੇਰੂ ਬੈਠਾ ਵਿੱਚ, ਹੁਣ ਲੈ ਕੇ ਆਈਏ ਆਪਾਂ ਫੋਨ। ਆਹ ਫੜ ਲਿਆਂਦਾ ਤੇ ਇਹ ਕਰ ਗਿਆ ਸਰੈਂਡਰ ਯਾਰ। ਹੁਣ ਇਹਦੇ ਬਿਨਾਂ ਵੀ ਜੀ ਨਹੀਂ ਲੱਗ ਰਿਹਾ ਫਿਲਹਾਲ। ਹੁਣ ਫੋਨ ਤੇ ਅੱਡ ਪੈਸੇ ਲਾਉਣੇ ਪੈਣੇ ਆ ਯਾਰ। ਜ਼ਿੰਦਗੀ 'ਚ ਸੰਘਰਸ਼ ਬਾਹਲਾ ਚੱਲਦਾ ਇੱਕ ਤਾਂ ਮੇਰੀ 'ਚ। ਆਪਾਂ ਇੱਥੋਂ ਕਰਦੇ ਹਾਂ ਕੇਰਾਂ ਰਿਹਾਈ, ਉਸ ਤੋਂ ਬਾਅਦ ਦੇ ਵਿੱਚ ਕੁਲਚਾ, ਇੱਕ ਕੁਲਚਾ ਫਰਾਈ ਕਰਕੇ ਫਿਰ ਆਪਾਂ ਚੱਲਦੇ ਹਾਂ ਪਿੰਡ, ਕਿਉਂਕਿ ਮਾਤਾ ਨੂੰ ਵੀ ਲੈ ਕੇ ਆਉਣਾ ਹੋਣਾ ਯਾਰ ਸੈਂਟਰ ਚੋਂ। ਲੈ ਵੀ ਜੱਟਾ ਲੱਗ ਜਾ ਕੰਮ ਤੇ।
ਕੱਲੇ ਕਹਿਰੇ ਕੱਢੀਏ ਭੁਲੇਖੇ ਜੱਟੀਏ, ਦੁਨੀਆ ਤਾਂ ਸਾਡੇ ਮੂਹਰੇ ਕੱਖ ਵੀ ਨਹੀਂ, ਜੇ ਤੂੰ ਮਿੱਤਰਾਂ ਦੀ ਨਿਗਾਹ ਨਾਲ ਦੇਖੇ ਜੱਟੀਏ। ਤੇ ਮਾਮੇ ਨਾ ਦੇਖ ਲੈਣ ਕਿਤੇ ਉਦੋਂ ਪਹਿਲਾਂ। ਪਾ ਤੇ ਚਾਲੇ ਗੱਭਰੂਆਂ ਨੇ, ਕਹਿੰਦੇ ਫਿੱਟ ਹੋ ਕੇ ਹੁਣ ਲੈ ਲਈ ਆਜ਼ਾਦੀ ਬਰਨਾਲੇ ਤੋਂ। ਤੇ ਹੁਣ ਕਰਦੇ ਆ ਪਿੰਡ ਨੂੰ ਸਲਾਮ। ਤੇ ਹੁਣ ਯਾਰ ਫੋਨ ਦਾ ਸੱਚ, ਇਹਦਾ ਸੱਚ ਕਰੀਏ ਹੱਲ ਪਹਿਲਾਂ ਤਾਂ। ਬਰਨੇ ਗੱਡੀ ਲੈਣੀ ਆ ਹੈ, ਗੱਡੀ ਲੈਣ ਤੋਂ ਪਹਿਲਾਂ ਤੂੰ ਖੁਰਾਕ ਖਾ, ਫਿਰ ਤੇਰਾ ਕਲੱਚ ਫੇਰ ਦੱਬੇਗਾ ਤੂੰ, ਮੈਂ ਤੇਰੀਆਂ ਕਲੱਚ ਪਲੇਟਾਂ ਆਪਦੀਆਂ ਡਾਊਨ ਹੋਈਆਂ ਪਈਆਂ।
ਬਸ ਠੀਕ ਆ।
ਗਾਇਸ, ਜੂਸ ਪੀ ਲਓ ਗਾਇਸ। ਸਾਰੇ ਮਿੱਤਰੋ ਗੇੜੇ ਗੂੜੇ ਦੇ ਕੇ ਤੇ ਹੁਣ ਉਹਨਾਂ ਨੂੰ ਕਿ ਹੋ ਗਏ ਵਿਹਲੇ, ਕਿਉਂਕਿ ਵਿੱਚ ਦੀ ਗਰਾਊਂਡ ਵਗ ਗਏ ਸੀਗੇ। ਤੇ ਅੱਜ ਦੇ ਵਲੌਗ ਨੂੰ ਕਰਦੇ ਆਂ ਗਾਇਸ ਇੱਥੇ ਹੀ ਖਤਮ। ਤੇ ਗਰਾਊਂਡ ਵੈਸੇ ਜਾਣਾ ਬਣਦਾ ਤਾਂ ਹੈ ਨਹੀਂ ਸਾਡਾ, ਕਿਉਂਕਿ ਹੱਥਾਂ ਤੇ ਭੌਰੀਆਂ ਹੋ ਗਈਆਂ ਯਾਰ, ਚ ਹਵਾ ਬਾਹਲੀ ਹੁੰਦੀ ਆ, ਕਲੱਚ ਹੋਇਆ ਪਿਆ। ਤੇ ਅੱਜ ਦੇ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਖਤਮ। ਤੇ ਘੈਂਟ ਲੱਗਿਆ ਯਾਰ, ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਆ ਕਰੋ। ਧੰਨਵਾਦ ਜੀ।